ਕੜਾ।
ਤਾਂ ਚੱਕਿਆ ਜਾਊ ਇੰਨੀ ਤਾਂ।
ਲਓ ਜੀ, ਗਰਮ ਕਰਕੇ ਪਾਤਾ ਮਿਸਤਰੀ ਨੇ ਕੜਾ। ਤੇ ਉਧਰਲੇ ਪਾਸੇ ਲਾ ਲਿਆ ਆਪਣੇ ਸਵਰਾਜ ਦਾ ਗੇਅਰ।
ਬਸ ਇੱਥੇ ਰੱਖ।
ਹੈਂ, ਐਂ ਚੱਕਦਾ ਮਿਸਤਰੀ ਫੱਟੇ। ਕੱਢੋ ਜਥੇਦਾਰ ਜੀ, ਕੱਢੋ, ਜ਼ੋਰ ਲਾ ਕੇ ਕੱਢੋ। ਇੱਥੇ ਕਿਉਂ ਮੰਨਦਾ ਪੁਰਾਣੇ ਪਾਪੀ ਨੂੰ, ਇਕੱਲੇ ਨੇ ਗੇਅਰ ਚੱਕਤਾ। ਇੱਧਰ ਐਸ ਅੱਗ ਦੇ ਵਿੱਚ ਬਈ ਇਹ ਗਰਮ ਕੀਤਾ ਸੀ ਕੜਾ, ਇਹ ਲਿਆ ਕੇ ਇੱਥੇ ਇੱਥੇ ਫਿੱਟ ਕਰਤਾ ਹੁਣ, ਹਨਾ।
ਲੈ ਬਾਹਰ ਕਰਨਾ ਪਾਵਾਂਗੇ।
ਇਹ ਗਰਮ ਹੋ ਕੇ ਸੈੱਟ ਹੁੰਦਾ। ਟਰੈਕਟਰ ਦੀ ਕਢਾਤੀ ਜਵਾਕ ਜਿਹਨੇ ਜੀਭ, ਤੇ ਕਹਿੰਦਾ ਹੁਣ ਮੈਂ ਨਹੀਂ ਕੱਦੂ ਕਰਦਾ, ਫਿਰ ਰੁੱਸ ਗਿਆ। ਹੁਣ ਲਿਆਇਆ ਭਰਾਵਾ ਸਰਸੇ ਤੋਂ ਜਾ ਕੇ ਸਮਾਨ, ਮਿਸਤਰੀ ਬਾਈ ਨਾਲ ਗਿਆ ਸੀ। ਤੇ ਫਿਰ ਚੇਤ ਸੂਣੇ ਹੁਣ ਕਹਿੰਦਾ ਮੈਂ ਕੱਢਦਾ ਡਿੱਕੇ, ਕਹਿੰਦਾ ਇਹਦੇ। ਹੁਣ ਦੇਖੋ ਕੀ ਬਣਦਾ ਅੱਗੇ, ਫਿਰ ਅੱਗੇ ਸੋਚਾਂਗੇ। ਆਹ ਵੀਲ ਲਿਆਂਦਾ, ਵੀਲ ਖਤਮ ਕਰਤਾ ਸੀ, ਕਲੱਚ ਪਲੇਟ ਤਾਂ ਖਤਮ ਹੋਣੀ ਹੋਣੀ ਹੈ, ਤੇ ਬਾਕੀ ਪ੍ਰੈਸ਼ਰ ਪਲੇਟ ਹੈ ਉਹ ਆਹ ਪਈ ਹੈ ਇੱਧਰ। ਨਵੀਂ ਪ੍ਰੈਸ਼ਰ ਪਲੇਟ ਲਿਆਂਦੀ ਹਰ ਕੇ, ਠੀਕ ਹੈ ਜੀ, ਨਵੀਂ ਪ੍ਰੈਸ਼ਰ ਪਲੇਟ ਲਿਆਂਦੀ। ਹੁਣ ਪਾ ਕੇ ਮਿਸਤਰੀ ਕਹਿੰਦਾ ਵੀ ਆਪਾਂ ਚੱਲਦਾ ਕਰ ਦਿਆਂਗੇ। ਇਹ ਬਾਈ ਦਾ ਕਬਾੜ ਸ਼ਬਾੜ ਪਿਆ ਇੱਥੇ ਅੰਦਰ, ਹਨਾ, ਉੱਧਰਲੇ ਕਮਰੇ 'ਚ ਵੀ, ਇੱਧਰ ਵੀ। ਮਿਸਤਰੀਆਂ ਦੇ ਘਰੇ ਹੁੰਦਾ ਹੀ ਇਹੋ ਜਿਹਾ ਜੁਗਾੜ, ਪਤਾ ਹੀ ਆ ਤੁਹਾਨੂੰ। ਤੇ ਪਰ ਬਾਈ ਮਿਸਤਰੀ ਚੇਤ ਬਹੁਤ ਵਧੀਆ ਬੰਦਾ, ਨਰਮ ਸੁਭਾਅ ਦਾ ਬੰਦਾ ਬਾਈ, ਤੇ ਹਰ ਟਰੈਕਟਰ ਦੀ ਜਾਂਚ ਹੈ, ਤੇ ਫਾਲਤੂ ਬੰਦੇ ਦਾ ਖਰਚਾ ਵੀ ਨਹੀਂ ਕਰਾਉਣਾ। ਜੇ ਜਵਾਕ ਆ ਗਿਆ ਤਾਂ ਵੀ ਤਾਂ ਉਹੀ ਗੱਲ ਹੈ, ਜੇ ਕੋਈ ਸਿਆਣਾ ਬੰਦਾ ਆ ਗਿਆ ਤਾਂ ਵੀ ਉਹੀ ਗੱਲ ਹੈ। ਬਾਈ ਨੇ ਕੰਮ ਕਰਨਾ ਜਿਹੜਾ ਜੈਨੂਅਨ ਕਰਨਾ, ਫਾਲਤੂ ਤੇ ਗਲਤ ਕੰਮ ਇਹਨੇ ਕਰਨਾ ਨਹੀਂ। ਬਾਈ ਦੀਆਂ ਇਹ ਪੰਜ ਚਾਰ ਸ਼ਰਤਾਂ ਲਾ ਲਓ, ਖੁਆਇਸ਼ਾਂ ਲਾ ਲਓ, ਹੈ ਨਾ, ਇਹ ਚੀਜ਼ਾਂ ਜ਼ਰੂਰ ਹੈਗੀਆਂ ਨੇ। ਤੇ ਮਨ ਦਾ ਬੜਾ ਸਾਫ਼ ਹੈ ਬੰਦਾ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਰੱਖੇ, ਕੰਮ ਦੇ ਵਿੱਚ ਬਰਕਤ ਪਾਵੇ, ਇਹਦੇ 'ਚ ਵੱਧ ਚੜ੍ਹ ਕੇ ਕੰਮ ਕਰੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਭਾਈ ਚੇਤ ਬਾਰੇ। ਇਹ ਹੈਗਾ ਜੀ ਨਾਗਪੁਰ ਪਿੰਡ ਹੈ ਜੀ ਹਰਿਆਣੇ ਦੇ ਵਿੱਚ, ਰਤੀਏ ਦੇ ਕੋਲੇ, ਰਤੀਆ ਤਹਿਸੀਲ ਦਾ ਪਿੰਡ ਹੈ ਇਹ, ਨਾਗਪੁਰ ਪਿੰਡ ਹੈ। ਉੱਥੇ ਨਾਗਪੁਰ ਪਿੰਡ ਦਾ ਬਾਈ ਚੇਤ ਸਿੰਘ ਬਹੁਤ ਵਧੀਆ ਪੁਰਾਣਾ ਮਿਸਤਰੀ ਆ ਯਾਰ, ਹੈ ਨਾ। ਬਾਈ ਦਾ ਬੇਟਾ ਵੀ ਨਾਲ ਕੰਮ ਕਰਦਾ ਤੇ।
ਨਹੀਂ ਨਾ ਮੇਰਾ। ਚੱਲ ਆ ਖੋਲ।
ਬਾਕੀ ਬਾਈ ਇੱਕ ਉਹ ਮੁੰਡਾ ਖਾਲਸਾ ਜੀ ਕੰਮ ਕਰਦੇ ਨੇ, ਵਧੀਆ ਨਸ਼ੇ ਤੋਂ ਰਹਿਤ ਕੰਮ ਕਰਦੇ ਨੇ ਯਾਰ, ਚੰਗਾ ਕੰਮ ਹੈ, ਹਨਾ।
ਕੀ ਆ ਚਿਲਮ ਵਾਲੀ?
ਪਰਮਾਤਮਾ ਇਹਨਾਂ ਨੂੰ ਵਧੀਆ ਬਰਕਤ ਪਾਵੇ।
ਗਰੀਸ ਵਾਲਾ ਡੱਬਾ ਚੱਕ ਲਿਆ।
ਹੁਣ ਆਪਾਂ ਇਹ ਇੱਕੀ ਝਿਰੀ ਦਾ ਸੀਗਾ,
ਗਰੀਸ ਆ ਆਲੂ ਵਾਲੀ ਕਿ ਦੂਜੀ?
ਇਹਨੂੰ ਇੱਕੀ ਝਿਰੀ ਤੋਂ ਵੀ ਪੱਟ ਕੇ ਹੁਣ ਆਪਾਂ ਛੇ ਝਿਰੀ ਦਾ ਸਮਾਨ ਲਿਆਂਦਾ, ਗਰਾਰੀ ਅਤੇ ਸ਼ਾਫਟਾਂ ਸ਼ੂਫਟਾਂ ਆਹ ਪਈਆਂ, ਜਿਹੜੀ ਆਹ ਸ਼ਾਫਟ ਪਈ ਆ, ਗਰਾਰੀ ਪਈ ਹੈ,
ਉਵੇਂ ਆ।
ਦੋਵੇਂ ਖੁੱਲਦੀਆਂ ਪਲੇਟਾਂ।
ਠੀਕ ਹੈ। ਇਹ ਪਾ ਕੇ ਇੱਕ ਵੱਡੀ ਸ਼ਾਫਟ ਹੈਗੀ ਜਿਹੜੀ ਮਗਰ ਛੇ ਝਿਰੀ ਵਾਲੀ ਗੁੱਲਾ ਪੈਂਦਾ, ਅਤੇ ਉਹ ਆਪਾਂ ਇਹਦੀਆਂ ਪੁਰਾਣੀਆਂ ਆਹ ਕੱਢ ਕੇ ਅਤੇ ਇਹ ਨਵੀਆਂ ਪਾ ਦਿਆਂਗੇ ਇੱਥੇ। ਬਾਈ ਕਹਿੰਦਾ ਹੁਣ ਤਾਂ ਖੁੱਲ੍ਹਿਆ ਹੋਇਆ ਯਾਰ, ਹੁਣ ਤਾਂ ਹੋਰ ਪੰਜ ਚਾਰ ਹਜ਼ਾਰ ਲਾ ਲੈ ਅਤੇ ਅੱਧੇ ਪੈਸੇ 'ਚ ਸਰ ਜੂਗਾ, ਫੇਰ ਤੇਰੀਆਂ ਫੇਰ ਦਿੱਕਤਾਂ ਖੜ੍ਹੀਆਂ ਹੋਣਗੀਆਂ ਤੇਰੀਆਂ। ਮੈਂ ਆਖਿਆ ਭਾਈ ਤੇਰੀ ਮਰਜ਼ੀ ਹੈ। ਉਹ ਇੱਕੀ ਝਿਰੀ ਵਾਲਾ ਗੁੱਲਾ ਨਾ ਜਿਹੜਾ ਆਹ, ਇਹ ਆਪਾਂ ਕੱਢ ਕੇ ਇੱਥੇ ਛੇ ਝਿਰੀ ਵਾਲਾ ਕਰ ਦੇਣਾ ਹੁਣ ਇਹਨੂੰ। ਬਾਈ ਲੱਗਿਆ ਪਿਆ, ਬਹੁਤ ਮਿਹਨਤ ਕਰਦਾ ਯਾਰ ਭਰਾ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ। ਅਣਥੱਕ ਬੰਦੇ ਨੇ, ਅਣਥੱਕ। ਮਨ ਦੇ ਵਿੱਚ ਗੁੱਸਾ ਤਾਂ ਮੇਰਾ ਖਿਆਲ ਹੈ ਵੀ ਕਿਤੇ ਭਰੇ ਨਹੀਂ ਹੋਣਾ, ਹੈ ਨਾ ਫੁਰਮਾਨਾ?
ਨਾ
ਗੁੱਸਾ ਤਾਂ ਨਹੀਂ ਕਦੇ ਦਿਖਾਇਆ ਤਾਂ ਮੈਨੂੰ ਲੱਗਦੀ ਹੈ।
ਗੁੱਸਾ।
ਹਾਂ, ਨਾ ਹੀ ਆਹ ਮੁੰਡੇ ਨੂੰ ਅਤੇ ਨਾ ਹੀ ਆਪਣੇ ਬੇਟੇ ਨੂੰ, ਅਤੇ ਹੋਰ ਤਾਂ ਕਿਸੇ ਨੂੰ ਦਿਖਾਉਣਾ ਕੀ ਹੈ, ਹੈ ਨਾ। ਅਤੇ ਬੜੇ ਵਧੀਆ ਪਿਆਰ ਸਤਿਕਾਰ ਨਾਲ ਕੰਮ ਕਰਦੇ ਆ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਵਧੀਆ ਇਹਨਾਂ ਦਾ ਪਿਆਰ ਸਤਿਕਾਰ ਬਣਾਈ ਰੱਖੇ, ਇੱਦਾਂ ਹੀ ਕੰਮ ਚੱਲਦਾ ਰਹੇ। ਅਤੇ ਬਾਈ ਕੋਲ ਕੰਮ ਬਹੁਤ ਵਧੀਆ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੰਮ ਨਹੀਂ ਹੈਗਾ। ਇੱਦਾਂ ਚੀਜ਼ਾਂ ਸਾਰੀਆਂ ਦੇਖੋ, ਇੱਧਰ ਆਸ਼ਾ ਟਰੈਕਟਰ ਕੰਮ ਵਾਸਤੇ ਆਇਆ ਖੜ੍ਹਾ, ਇਹ ਆਇਆ ਖੜ੍ਹਾ ਇੱਕ, ਅਤੇ ਦੋ ਉੱਧਰ ਖੜ੍ਹੇ ਆ ਇੱਧਰਲੀ ਸਾਈਡ, ਇੱਕ ਉਹ ਖੜ੍ਹਾ ਤੀਹ ਪੈਂਹਠ, ਇੱਕ ਇੱਧਰ ਸੋਨਾਲੀਕਾ ਖੜ੍ਹਾ, ਠੀਕ ਹੈ। ਇੱਧਰ ਪੀਟਰ ਇੰਜਣ ਪਏ ਹੈ। ਕੰਮ ਬਹੁਤ ਹੈ ਬਾਈ ਕੋਲੇ, ਕੰਮ ਦਾ ਤੋੜਾ ਨਹੀਂ, ਕੰਮ ਜਿੰਨਾ ਵੀ ਕਹਿ ਦਈਏ ਆਪਾਂ ਉਨਾ ਹੀ ਹੈ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਭਾਈ। ਇੱਦਾਂ ਇੰਜਣਾਂ ਦੇ ਕੰਮ ਵੀ ਕਰਦਾ ਬਾਈ, ਇੱਦਾਂ ਕੋਈ ਕਿਸੇ ਪ੍ਰਕਾਰ ਦੇ ਇੰਜਣ ਹੋਵੇ, ਇੰਜਣਾਂ ਉਂਜਣਾਂ ਦਾ ਵੀ ਕੰਮ ਕਰ ਦਿੰਦਾ ਬਾਈ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਈ ਦਾ ਸੁਭਾਅ ਜਾਂ ਬਾਈ ਦਾ ਕੰਮ ਕਿੱਦਾਂ ਲੱਗਾ। ਅਤੇ ਜਿਹੜੇ ਮੇਰੇ ਵੀਰ ਨੇ ਕੰਪੈਨਾਂ ਦਾ ਵੀ ਕਰ ਦਿੰਦੇ ਆ,
ਕੰਬਾਈਨਾਂ ਦੇ ਇੰਜਣ ਗੇਅਰ ਵੀ ਕਰਾਉਣੇ ਹੋਣ ਕਿਸੇ ਨੇ? ਹਾਂਜੀ, ਇੰਜਣ ਗੇਅਰ ਕਲੱਚ ਕਰਾਉਣਾ ਹੋਵੇ ਕੋਈ ਬਾਈ।
ਹਾਂ, ਕਿਸੇ ਨੇ ਇੰਜਣ ਗੇਅਰ ਕਲੱਚ ਕਰਾਉਣਾ ਹੋਵੇ ਕੰਪੈਨਾਂ ਦਾ, ਅਤੇ ਉਹ ਵੀ ਮਤਲਬ ਬਾਈ ਬਹੁਤ ਵਧੀਆ ਕੰਮ ਕਰਦੇ ਨੇ।
ਕੰਬਾਈਨ।
ਅਤੇ ਕਦੋਂ ਵੀ ਆ ਕੇ ਜਦੋਂ ਮਰਜ਼ੀ, ਚੌਵੀ ਘੰਟੇ ਬਾਈ ਦੀ ਸਰਵਿਸ ਚਾਲੂ ਹੈ ਯਾਰ, ਹੈ ਨਾ, ਜਦੋਂ ਮਰਜ਼ੀ ਆ ਕੇ ਕੋਈ ਕਰ ਸਕਦਾ ਹੈ।
ਤੇ ਰਹੀ ਗੱਲ ਦੂਜੀ, ਇੱਥੇ ਨਾਗਪੁਰ ਪਿੰਡ ਦੇ ਨੇੜੇ ਨੇੜੇ ਜਿਹੜੇ ਪਿੰਡ ਲੱਗਦੇ ਨੇ, ਉਹਨਾਂ ਪਿੰਡਾਂ ਦੇ ਵੀ- ਵੀਰਾਂ ਨੂੰ, ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਜ਼ਰੂਰ ਟਾਈਮ 'ਚੋਂ ਟਾਈਮ ਕੱਢ ਕੇ ਬਾਈ ਕੋਲੇ ਆ ਕੇ ਵਿਜ਼ਿਟ ਕਰਕੇ ਇੱਕ ਵਾਰ ਜ਼ਰੂਰ ਦੇਖਣ ਬਾਈ ਦਾ ਕੰਮ ਕਿਹੋ ਜਿਹਾ ਲੱਗਾ ਜਾਂ ਕਿੱਦਾਂ ਲੱਗਾ। ਤੇ ਆਪਾਂ ਜਦੋਂ ਤਿਆਰ ਹੋ ਗਿਆ ਟਰੈਕਟਰ, ਦੁਬਾਰੇ ਫੇਰ ਵੀਡੀਓ ਬਣਾ ਕੇ ਫਿਰ ਪਾਵਾਂਗੇ ਵੀ ਕਿੱਦਾਂ ਦਾ ਬਣਿਆ, ਹਨਾ। ਅਗਲੀ ਵੀਡੀਓ ਨਾਲ ਮਿਲਦੇ ਹਾਂ ਫਿਰ, ਧੰਨਵਾਦ ਜੀ।